ਜਿਹੜੇ ਗੋਲ ਢਿੱਡ ਹੋਏ ਆ 92 93 ਦੇ, ਉਹ ਐਵੇਂ ਥੋੜੀ ਹੋ ਗਏ। ਉਹ ਸਾਰਾ ਜਿਹੜਾ 12,000 ਕਰੋੜ ਰੁਪਈਆ ਉਹ ਖਾ ਗਏ। ਇਸ ਕਰਕੇ ਅੱਜ ਹੁਣ ਫੇਰ ਤਾਂ ਹੀ ਜਿਹੜੇ ਲੋਕ ਕਹਿ ਰਹੇ ਆ ਨਾ, ਜਿਹੜੇ ਕੱਲ ਵੀ ਮੰਤਰੀ ਜੀ ਆ ਕੇ ਉਹ ਗੱਲ ਕਹਿ ਗਏ, ਉਹ ਗੱਲ ਇਸੇ ਕਰਕੇ ਕਿ ਵੀ ਹਰ ਪੰਜਾਬ ਦਾ ਬੰਦਾ ਦੁਹਾਈ ਪਾ ਰਿਹਾ। ਉਹ ਬਾਹਰਲੇ ਮੰਤਰੀ ਆ ਰਹੇ ਆ ਸੂਬਿਆਂ ਦੇ, ਪਰ ਜਦ ਸਾਨੂੰ ਮਿਲ ਰਹੇ ਆ, ਕਹਿੰਦੇ ਯਾਰ ਹਰ ਬੰਦਾ ਤੁਹਾਡਾ ਇਹ ਕਹਿ ਰਿਹਾ ਵੀ ਪੰਜਾਬ ਸਰਕਾਰ ਨੂੰ ਨਾ ਪੈਸਾ ਦੇ ਦਿਓ, ਇਹ ਖਾ ਜਾਣਗੇ ਪੈਸਾ। ਲੋਕਾਂ ਦਾ ਆਪ ਇਹ ਗੱਲ ਕਹਿਣੀ ਆ ਸਾਰਿਆਂ ਨੂੰ। ਉਹ ਤਾਂ ਬਾਹਰੋਂ ਆਉਂਦੇ ਆ ਤੇ ਬਾਹਰੋਂ ਇਹ ਗੱਲ ਸੁਣ ਕੇ ਜਾਂਦੇ ਆ ਵੀ ਪੰਜਾਬੀ ਤੁਹਾਡੇ ਯਾਰ ਕਹਿ ਰਹੇ ਆ ਤੁਹਾਡੀ ਸਰਕਾਰ ਨੂੰ ਪੈਸਾ ਨਾ ਦਿਓ। ਇਸ ਕਰਕੇ ਲੋਕਾਂ ਦਾ
ਲੇਕਿਨ
ਸਰਕਾਰ ਨੇ ਇੱਕ ਫੰਡ ਬਣਾਇਆ ਹੈਗਾ
ਵਿਸ਼ਵਾਸ ਉੱਠ ਚੁੱਕਿਆ।
ਬਿੱਟੂ ਜੀ, ਉਹ ਕਹਿੰਦੇ ਅਸੀਂ ਯੂਜ਼ ਨਹੀਂ ਕਰ ਸਕਦੇ, ਭਾਵੇਂ ਐਸਡੀਆਰਐਫ ਫੰਡ ਪਿਆ ਹੋਏ, ਅਸੀਂ
ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਬਣਾਇਆ ਹੈਗਾ।
ਯਾਰ ਗੱਲ ਤੁਸੀਂ ਇਹ ਦੱਸੋ ਵੀ ਹੈਗਾ ਜਾਂ ਨਹੀਂ?
ਕਹਿੰਦੇ ਯੂਜ਼ ਨਹੀਂ ਕਰ ਸਕਦੇ।
कह रहे एंट्री है लेकिन यूज नहीं कर सकते, बड़े सारे
ਉਹ ਕਹਿੰਦੇ ਐਂਟਰੀ ਹੈਗੀ ਹੈ, ਪੈਸੇ ਪਏ ਨੇ।
ਹਾਂ, ਉਹ ਜਿੰਨਾ ਦੇ ਸਕਦੇ ਓਨਾ ਤਾਂ ਦਿਓ।
नॉर्म्स हैं, ये सब बोलते हैं।
ਮੈਂ ਕਹਿੰਦਾ ਜਿਹੜਾ ਵੀ ਉਹਨਾਂ ਦਾ ਹੈ, ਜਿੰਨਾ ਪੈਸਾ ਉਹ ਦੇ ਸਕਦੇ ਉਹ ਤਾਂ ਦੇਣ।
ਚੜ੍ਹਦੀ ਕਲਾ ਫੰਡ, ਚੜ੍ਹਦੀ ਕਲਾ ਫੰਡ,
ਬਾਕੀ ਹੋਰ ਅੱਜ ਆਪ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆਪ ਵੀ ਸਪੈਸ਼ਲ ਜਿਹੜਾ ਏ ਹੜ੍ਹਾਂ ਦੇ ਲਈ ਪੈਕੇਜ ਦੇ ਵਿੱਚ ਅਸੀਂ ਗੱਲ ਕਰਾਂਗੇ, ਫੇਰ ਅਸੀਂ 8500 ਰੁਪਈਆ ਦੇ ਸਕਦੇ ਹਾਂ। ਹੁਣ ਉਹ ਗੱਲ ਅੱਜ ਹੋਮ ਮਿਨਿਸਟਰ ਕੋਲ ਜਾਣਗੇ ਨਾ ਕੱਲ, ਤੇ ਉਹ ਸਾਰੀਆਂ ਗੱਲਾਂ ਉੱਥੇ ਸਾਂਝੀਆਂ ਹੋਣਗੀਆਂ। ਜਦੋਂ ਅੱਜ ਤੱਕ ਗਏ ਹੀ ਨਹੀਂ ਗਏ, ਡਰਾਮਾ ਹੀ ਉਰੇ ਕਰਨਾ ਸੀ ਵਿਧਾਨ ਸਭਾ ਦਾ, ਇਹਨਾਂ ਨੇ ਡਰਾਮਾ ਕਰਨਾ ਸੀ ਪ੍ਰਧਾਨ ਮੰਤਰੀ ਜੀ ਦੇ ਮਤਾ ਉਲਟ ਲਿਆ ਕੇ। ਮੈਂ ਉਹਦਾ ਬਹੁਤ ਡਟ ਕੇ ਵਿਰੋਧ ਕਰਦਾ ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ। ਅੱਜ ਮੈਂ ਕਹਿਣ ਵੀ ਆਇਆ ਸੀ, ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ, ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਮੰਨ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ। ਨਹੀਂ, ਮੈਂ ਇਸੇ ਕਰਕੇ ਆਇਆ ਸੀ, ਮੈਂ ਸੀਐਮ ਨੂੰ ਮਿਲਣਾ ਵੀ ਸੀ, ਜੇ ਨਹੀਂ ਮਿਲਦੇ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ-ਬਾਰ ਇਹ ਗੱਲ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ। ਕਿਸੇ ਇਨਸਾਨ ਦੀ ਗੱਲ ਨਹੀਂ ਗੀ, ਗੱਲ ਇਹ ਆ ਵੀ ਹੋਮ ਦਾ ਮਹਿਕਮਾ, ਹੋਮ ਮਿਨਿਸਟਰੀ ਉਹ ਮਹੱਤਵਪੂਰਨ ਆ। ਜਿਵੇਂ ਤੁਹਾਡੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ, ਉੱਥੇ ਕੌਣ ਆ, ਕੋਈ ਵੀ ਹੋ ਸਕਦਾ, ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਿਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ, ਇਹ ਰੂਲ ਨੇ, ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ?
ਉਹ ਬਾਰ-ਬਾਰ ਇੱਕ ਕਹਿ ਰਹੇ ਨੇ, ਕਹਿੰਦੇ
ਪਰ ਮਿਸ਼ਨ ਚੜ੍ਹਦੀ ਕਲਾ ਬਣਾਇਆ ਗਿਆ ਹੈਗਾ। ਸਰਕਾਰ ਬਾਰ-ਬਾਰ ਬੇਨਤੀ ਕਰ ਰਹੀ ਹੈ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ।
ਉਹ ਯਾਰ ਸਾਰਾ ਪੈਸਾ 1200 12,000 ਕਰੋੜ ਖਾ ਕੇ ਨਹੀਂ ਬਣਿਆ, ਢਿੱਡ ਭਰਿਆ ਇਹਨਾਂ ਦਾ। ਮਿਸ਼ਨ ਤਾਂ ਜਾ ਜਾ ਜਿਹੜੇ ਮੰਤਰੀ ਨੇ ਉਹ ਤੰਗ ਕਰ ਰਹੇ ਆ ਇਹਨਾਂ ਦੇ, ਪੁਲਿਸ ਦੇ ਆਫੀਸਰ ਜਾਂਦੇ ਆ, ਪੋਲਿਊਸ਼ਨ ਬੋਰਡ ਦੇ ਜਾਂਦੇ ਆ, ਐਨਵਾਇਰਮੈਂਟ ਦੇ ਜਾਂਦੇ ਆ, ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ। ਜਿੰਨਾ ਚਿਰ ਤੁਸੀਂ 50 ਲੱਖ ਰੁਪਈਆ ਨਹੀਂ ਜਮ੍ਹਾਂ ਕਰਾਉਂਗੇ, ਤੇ ਜਿਵੇਂ ਉਹ ਮੁਰਗਿਆਂ ਨੂੰ ਫੜ ਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਹਰੇ ਲਿਆਉਂਦੇ ਆ, ਤੇ ਉਹ ਪੈਸੇ ਜਾਣੇ ਕਿੱਥੇ ਆ, ਜਾਣੇ ਕਿੱਥੇ ਆ? ਜੇ ਇਹ ਸੱਚੇ ਹੋਣ ਤੇ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ, ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ, ਜਿਨ੍ਹਾਂ ਦੀਆਂ ਛੱਤਾਂ, ਇੱਕ ਮਿੰਟ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ, ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਪੋਲਟਰੀ ਫਾਰਮ ਰੁੜ ਗਏ, ਜਿਨ੍ਹਾਂ ਦੇ ਡੰਗਰ ਰੁੜ ਗਏ, ਸਿੱਧਾ ਖਾਤਿਆਂ 'ਚ ਪਵਾ ਦੇਣ ਪੈਸਾ ਉਹਨਾਂ ਦਾ। ਇਹ ਆਪ ਕਿਉਂ ਲੈ ਰਹੇ ਆ ਪੈਸਾ?
ਬਿੱਟੂ ਜੀ ਕਹਿੰਦੇ 1600 ਕਰੋੜ, 1600 ਕਰੋੜ ਵੀ ਐਸਡੀਆਰਐਫ ਚੋਂ ਦੇ ਰਹੇ ਨੇ।
ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ, ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ। ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ, ਇਹ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ। ਗੱਲ ਇੰਨੀ।
ਇੱਕ ਬਿੱਟੂ ਜੀ, ਉਹ ਕਹਿੰਦੇ ਸੈਂਟਰ ਤੇ ਜਿੰਨੇ ਵੀ ਮਿਨਿਸਟਰ ਆ ਰਹੇ ਨੇ, ਕਹਿੰਦੇ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਨੇ, ਫੋਟੋ ਖਿਚਾਉਂਦੇ ਨੇ, ਬਾਅਦ ਦੇ ਵਿੱਚ ਪੁੱਠਾ ਬਿਆਨ ਦੇ ਦਿੰਦੇ ਆ।
ਇਹ ਉੱਥੇ ਹੀ ਕੁਝ ਕਰਦੇ ਰਹੇ ਨਾ 3 ਸਾਲ, ਇਹਨਾਂ ਨੂੰ ਪਤਾ, ਇਹ ਇਹੀ ਕੁਝ ਕਰਦੇ ਰਹੇ ਆ ਜਾ ਕੇ ਉੱਥੇ। ਮੁੱਖ ਮੰਤਰੀ ਸਾਹਿਬ 4-4 ਦਿਨ ਜਿਹੜਾ ਗਾਇਬ ਰਹਿੰਦੇ ਸੀ, ਉੱਥੇ ਹੀ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ।